जोर का झटका है धीरे से लगा। ਨਮਸਕਾਰ, ਮੈਂ ਤੁਹਾਡਾ ਰਾਜ ਮੈਨਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਏਐਸ ਮੈਨੇਜਮੈਂਟ ਪ੍ਰੋਗਰੈਸਿਵ ਪੈਨਲ ਆਫ ਐਜੂਕੇਸ਼ਨ ਨੇ ਕੀਤੀ ਪ੍ਰੈਸ ਕਾਨਫਰੰਸ। ਅੱਜ ਸਥਾਨਕ ਅੰਬਿਕਾ ਰਾਈਸ ਵਿੱਚ ਏਐਸ ਮੈਨੇਜਮੈਂਟ ਪ੍ਰੋਗਰੈਸਿਵ ਪੈਨਲ ਦੀ ਗਰਮਾ ਗਰਮ ਬੈਠਕ ਹੋਈ, ਜਿਸ ਵਿੱਚ ਜਿੱਥੇ ਪੈਨਲ ਨੇ ਐਲਾਨ ਕੀਤਾ ਕਿ ਸਕੂਲ ਮੈਨੇਜਮੈਂਟ ਦੀਆਂ ਚੋਣਾਂ ਜੋ ਇਕੱਤੀ ਮਾਰਚ ਨੂੰ ਹੋਣੀਆਂ ਸਨ, ਪਰ ਕੁਝ ਕਾਰਨਾਂ ਕਾਰਨ ਕੈਂਸਲ ਹੋਈਆਂ ਹਨ, ਉਹ ਚੋਣਾਂ ਭਾਜਪਾ ਪੈਨਲ ਆਪਣੇ ਬਲਬੂਤੇ ਤੇ ਲੜੇਗੀ ਅਤੇ ਇਸ ਵਾਰ ਬੜੇ ਮਾਰਜਨ ਨਾਲ ਜਿੱਤ ਵੀ ਹਾਸਲ ਕਰੇਗੀ। ਆਮ ਆਦਮੀ ਪਾਰਟੀ ਨਾਲ ਸਮਝੌਤੇ ਬਾਰੇ ਉਹਨਾਂ ਕਿਹਾ ਕਿ ਸਾਡੇ ਕੋਲ ਤਾਂ ਪਹਿਲਾਂ ਹੀ ਵੀਹ ਤੋਂ ਇੱਕੀ ਮੈਂਬਰ ਹਨ, ਅਸੀਂ ਇਹ ਚੋਣਾਂ ਇਕਮੁੱਠ ਹੋ ਕੇ ਭਾਜਪਾ ਪੈਨਲ ਵਿੱਚ ਹੀ ਲੜਾਂਗੇ।
ਅ, ਸਰ, ਇਸ ਤਰ੍ਹਾਂ ਸੀਗਾ, ਜਿਹੜੀ ਮੌਜੂਦਾ ਮੈਨੇਜਮੈਂਟ ਆ, ਇਹਦੀ ਟਰਮ ਤਾਂ ਅਸਲ ਦੇ ਵਿੱਚ ਚੌਵੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਹੀ ਖਤਮ ਹੋ ਚੁੱਕੀ ਸੀ। ਇਲੈਕਸ਼ਨ ਸ਼ਡਿਊਲ ਉਸ ਤੋਂ ਇੱਕ ਮਹੀਨਾ ਪਹਿਲਾਂ ਨੋਟੀਫਾਈ ਕਰਨਾ ਸੀ ਉਹਨਾਂ ਨੇ, ਜਿਹੜਾ ਪਤਾ ਨਹੀਂ ਕਿੰਨਾ ਕਾਰਨ ਕਰਕੇ ਉਹਨਾਂ ਨੇ ਨੋਟੀਫਾਈ ਨਹੀਂ ਕੀਤਾ। ਜੇ ਉਸੇ ਟਾਈਮ ਤੇ ਸ਼ਡਿਊਲ ਨੋਟੀਫਾਈ ਹੋ ਜਾਂਦਾ ਤਾਂ ਅੱਜ ਦੀ ਇਸ ਪੋਜੀਸ਼ਨ, ਮਤਲਬ ਅੱਜ ਇਲੈਕਸ਼ਨ ਦੀ ਇਲੈਕਸ਼ਨ ਹੋ ਚੁੱਕੇ ਹੁੰਦੇ ਔਰ ਇਸ ਗੱਲ ਦੀ ਨੌਬਤ ਨਾ ਆਉਂਦੀ। ਇੱਕ ਤਾਂ ਐਸਡੀਐਮ ਸਾਹਿਬ ਨੇ ਬਗੈਰ ਕਿਸੇ ਦੀ ਗੱਲ ਸੁਣੇ ਜਿਹੜਾ ਆਰਡਰ ਕੀਤਾ, ਉਹ ਬਿਲਕੁਲ ਲਾਅ ਦੇ ਅਗੇਂਸਟ ਆ। ਅਸੀਂ ਉਹਨਾਂ ਨੂੰ ਮੇਲ ਕਰਕੇ ਆਗਾਹ ਕਰ ਚੁੱਕੇ ਹਾਂ ਵੀ ਤੁਹਾਡੀ ਜਿਹੜੀ ਅਥਾਰਟੀ ਦੇ ਵਿੱਚ ਨਹੀਂ ਆਉਂਦਾ ਹੈ। ਹੁਣ ਅਸੀਂ ਡੀਸੀ ਕੋਲ ਇਸ ਚੀਜ਼ ਦੀ ਡੀਸੀ ਦੇ ਨੋਟਿਸ 'ਚ ਲੈ ਕੇ ਆਵਾਂਗੇ ਥਰੂ ਮੇਲ। ਉਸ ਤੋਂ ਬਾਅਦ ਜਿਹੜੇ ਵੀ ਅਵੇਲੇਬਲ ਚੈਨਲ ਐਗਜ਼ਾਸਟ ਕਰਕੇ ਅਸੀਂ ਹਾਈ ਕੋਰਟ 'ਚ ਰਿਟ ਪਾਵਾਂਗੇ। ਸਾਡਾ ਕੰਸਰਨ ਆਹ ਵੀ ਇੰਸਟੀਟਿਊਸ਼ਨਸ ਤਾਂ ਪਹਿਲਾਂ ਹੀ ਬਹੁਤ ਘਾਟੇ 'ਚ ਚੱਲ ਰਹੀਆਂ ਨੇ। ਦੋਨਾਂ ਕਾਲਜਿਸ ਦੇ ਵਿੱਚ ਜਿਹੜੇ ਸਟਾਫ ਦੇ ਨਾਂ ਤੇ ਰਿਟਾਇਰਮੈਂਟ ਬੈਨੀਫਿਟ ਦੇ ਪੈਸੇ ਇਕੱਠੇ ਕੀਤੇ ਜਾਂਦੇ ਨੇ, ਜਿਹੜੇ ਸਟਾਫ ਦੀ ਰਿਟਾਇਰਮੈਂਟ ਤੇ ਦੇਣੇ ਹੁੰਦੇ ਨੇ, ਉਹ ਵੀ ਸਾਡੇ ਨੋਟਿਸ ਦੇ ਵਿੱਚ ਸੈਲਰੀ ਦੇਣ ਵਾਸਤੇ ਇਸਤੇਮਾਲ ਕਰ ਚੁੱਕੇ ਨੇ। ਉਸ ਤੋਂ ਇਲਾਵਾ ਏਐਸ ਕਾਲਜ ਫਾਰ ਵੂਮਨ ਦੀ ਪੰਜ ਛੇ ਮਹੀਨੇ ਦੀ ਸੈਲਰੀ ਪੈਂਡਿੰਗ ਆ। ਨੈਕਸਟ ਈਅਰ ਦੇ ਵਿੱਚ ਪੰਜ ਛੇ ਰਿਟਾਇਰਮੈਂਟਸ ਡਿਊ ਨੇ, ਜਿਨ੍ਹਾਂ ਦੀ ਲਾਇਬਿਲਿਟੀ ਤਕਰੀਬਨ ਦੋ ਕਰੋੜ ਦੇ ਨੇੜੇ ਬਣ ਜਾਣੀ ਆ। ਔਰ ਜਦੋਂ ਰਿਵੀਜ਼ਨ ਆਫ ਪੇ ਸਕੇਲਸ ਹੋਇਆ, ਜਿਹੜੇ ਰੀਸੈਂਟਲੀ ਰਿਟਾਇਰਡ ਟੀਚਰ ਟੀਚਰ ਹੋਏ ਨੇ, ਉਹਨਾਂ ਦਾ ਵੀ ਸੱਤਰ ਪਝੱਤਰ ਲੱਖ ਦਾ ਕਲੇਮ ਬਣ ਜਾਣਾ। ਤੋ ਇੰਸਟੀਟਿਊਸ਼ਨ ਤਾਂ ਪਹਿਲਾਂ ਹੀ ਪੈਸੇ ਹੈ ਨਹੀਂਗੇ, ਜਮਾਂ ਹੀ ਮਤਲਬ ਕੰਗਾਲ ਹੋ ਚੁੱਕੀ ਆ। ਅਸੀਂ ਹੱਸਦੀ ਵਸਦੀ ਇੰਸਟੀਟਿਊਸ਼ਨ ਛੱਡ ਕੇ ਆਏ ਸੀ, ਪੂਰੇ ਫੰਡ ਸੀ, ਕੋਈ ਦੇਣਦਾਰੀ ਨਹੀਂ ਸੀ। ਅੱਜ ਇੰਸਟੀਟਿਊਸ਼ਨ ਦੀਆਂ ਦੇਣਦਾਰੀਆਂ ਵੀ ਨੇ ਤੇ ਫੰਡਸ ਵੀ ਨੇ। ਆ ਜਿਹੜੇ ਵੀ ਡਿਸੀਜਨ ਸੀ, ਅਪ੍ਰੈਲ ਮਈ ਕਰੂਸ਼ੀਅਲ ਮੰਥ ਹੁੰਦੇ ਨੇ, ਜਦੋਂ ਨਵੇਂ ਸੈਸ਼ਨ ਬਾਰੇ ਤਿਆਰੀ ਕਰਨੀ ਹੁੰਦੀ ਆ। ਉਦੋਂ ਜਿਹੜੀ ਵੀ ਮੈਨੇਜਮੈਂਟ ਆਉਂਦੀ, ਸੋਚਦੀ ਵੀ ਸੰਸਥਾਵਾਂ ਨੂੰ ਘਾਟੇ ਤੋਂ ਬਾਹਰ ਕਿੱਦਾਂ ਕੱਢਣਾ। ਹੁਣ ਕੋਈ ਮਤਲਬ ਪ੍ਰੈਕਟੀਕਲ ਡਿਸੀਜਨ ਲਿੱਤਾ ਨਹੀਂ ਜਾ ਸਕਦਾ। ਇਸ ਕਰਕੇ ਸੰਸਥਾ ਇਸ ਇਲੈਕਸ਼ਨ ਪੋਸਟਪੋਨ ਨਾਲ ਸੰਸਥਾ ਬਹੁਤ ਜ਼ਿਆਦਾ ਵਿੱਤੀ ਘਾਟੇ 'ਚ ਚਲੇ ਜਾਣਾ, ਜਿਹੜਾ ਮੈਨੇਜ ਕਰਨਾ ਕਿਸੇ ਵੀ ਸੰਸਥਾ ਵਾਸਤੇ, ਕਿਸੇ ਵੀ ਮੈਨੇਜਮੈਂਟ ਵਾਸਤੇ ਬਹੁਤ ਮੁਸ਼ਕਲ ਹੋ ਜਾਣਾ। ਇਸ ਕਰਕੇ ਸਾਡਾ ਕੰਸਰਨ ਕੰਸਰਨ ਆਹ ਵੀ ਇਲੈਕਸ਼ਨ ਟਾਈਮ ਤੇ ਹੋ ਜਾਏ ਤਾਂ ਕਿ ਸੰਸਥਾ ਨੂੰ ਪ੍ਰੋਪਰਲੀ ਸੰਭਾਲਿਆ ਜਾ ਸਕੇ।
ਡਨ।
ਤੇ ਹੁਣ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਅਗਲਾ ਸਟੈਪ ਅਸੀਂ ਹਾਈ ਕੋਰਟ ਤੇ ਕੋਸ਼ਿਸ਼ ਕਰ ਅਸੀਂ ਕੋਸ਼ਿਸ਼ ਕਰਾਂਗੇ ਇਲੈਕਸ਼ਨ ਟਾਈਮ ਤੇ ਹੋ ਜਾਣ, ਤਾਂ ਕਿ ਜਿਹੜੀ ਵੀ ਮੈਨੇਜਮੈਂਟ ਆਉਣੀ ਹੈ ਉਹਨੂੰ ਪ੍ਰੋਪਰ ਟਾਈਮ ਮਿਲ ਜਾਏ ਆਪਣੀ ਸਟ੍ਰੈਟਜੀ ਬਣਾਉਣ ਦਾ ਵੀ ਇੰਸਟੀਟਿਊਸ਼ਨ ਨੂੰ ਕਿੱਦਾਂ ਚਲਾਉਣਾ।
ਅੱਛਾ, ਇੱਕ ਤੁਹਾਡਾ ਆਮ ਆਦਮੀ ਪਾਰਟੀ ਤੇ ਭਾਜਪਾ ਦਾ ਜਿਹੜਾ ਅਲਾਇੰਸ ਹੋਇਆ ਸੀ, ਬੜੀ ਚਰਚਾ ਸ਼ਹਿਰ ਚੱਲੀ ਹੈ। ਕੁਝ ਸੁਣਨ 'ਚ ਆਇਆ ਕਿ ਕੁਝ ਜਿਹੜੇ ਉਧਰੋਂ ਇਲੈਕਸ਼ਨ ਲੜ ਰਹੇ ਸੀ ਆਮ ਆਦਮੀ ਪਾਰਟੀ ਚੋਂ, ਉਹ ਭਾਜਪਾ 'ਚ ਵੀ ਕੁਝ ਸ਼ਾਮਲ ਹੁੰਦੀ ਹੈ ਜੀ, ਕੋਈ ਐਸੀ ਕੋਈ ਹੋਈ ਹੈ ਜਾਂ ਤੁਹਾਡੇ ਪੈਨਲ ਦੇ ਵਿੱਚ ਆ ਕੇ?
ਨਹੀਂ, ਹੋ ਸਕਦਾ ਹੋ ਸਕਦਾ ਆ ਜਾਣ। ਜਿਹੜੇ ਓਨੈਸਟਲੀ ਆਉਣਗੇ ਤੇ ਸੰਸਥਾ ਦੀ ਸੇਵਾ ਕਰਨਾ ਚਾਹੁੰਦੇ ਨੇ, welcome, ਕੋਈ ਦਿੱਕਤ ਨਹੀਂ ਇਹਦੇ ਵਿੱਚ। ਜਿਹੜੇ ਓਨੈਸਟਲੀ ਮਤਲਬ ਪ੍ਰੋਗਰੈਸਿਵ ਪੈਨਲ ਨਾਲ ਜੁੜਨਾ ਚਾਹੁੰਦੇ ਨੇ, ਸੰਸਥਾ ਦੀ ਸੇਵਾ ਕਰਨਾ ਚਾਹੁੰਦੇ ਨੇ, ਉਹ welcome ਨੇ। ਸਾਨੂੰ ਤਾਂ ਡੈਡੀਕੇਟਿਡ ਬੰਦੇ ਚਾਹੀਦੇ ਨੇ ਜਿਹੜੇ ਮਤਲਬ ਟਾਈਮ ਵੀ ਦੇ ਸਕਣ ਤੇ ਉਹ ਸੰਸਥਾ ਨੂੰ ਸੰਭਾਲ ਵੀ ਸਕਣ।
ਅੱਜ ਦੀ ਇਹ ਪ੍ਰੈਸ ਕਾਨਫਰੰਸ ਜੋ ਐਮਰਜੈਂਸੀ ਕਾਲ ਕੀਤੀ ਹੈ ਭਾਰਤੀ ਜਨਤਾ ਪਾਰਟੀ ਦੇ ਜੋ ਜ਼ਿਲ੍ਹੇ ਦੇ ਜਨਰਲ ਸਕੱਤਰ ਨੇ ਹਰਸਿਮਰਨ ਸਿੰਘ ਜੀ ਰਿਚੀ, ਸਾਡੇ ਮੰਡਲ ਪ੍ਰਧਾਨ ਨੀਲਮ ਨੰਦਾ ਜੀ ਅਤੇ ਹੋਰ ਬੀਜੇਪੀ ਦਾ ਸਾਰਾ ਕੈਡਰ, ਇਹ ਪ੍ਰੈਸ ਕਾਨਫਰੰਸ ਰੱਖੀ ਹੈ ਕਿ ਪ੍ਰੋਗਰੈਸਿਵ ਪੈਨਲ ਫੋਰ ਐਜੂਕੇਸ਼ਨ ਜੋ ਪੁਰਾਣਾ ਪੈਨਲ ਆ ਸਾਡਾ, ਇਹ ਇਕੱਲਾ ਸਿਰਫ ਭਾਜਪਾ ਸਮਰਥਿਤ ਕੈਂਡੀਡੇਟ ਦਾ ਹੀ ਪੈਨਲ ਆ। ਇਸ ਦੇ ਵਿੱਚ ਹੋਰ ਕਿਸੇ ਪਾਰਟੀ ਦਾ ਕੋਈ ਸਥਾਨ ਨਹੀਂ। ਜੋ ਰਕੇਸ਼ ਗੋਇਲ ਜੀ ਨੇ ਪਹਿਲਾਂ ਦੱਸਿਆ ਵੀ ਜਿਹੜਾ ਇਹ ਇਲੈਕਸ਼ਨ ਐਸਡੀਐਮ ਸਾਹਿਬ ਨੇ ਪੋਸਟਪੋਨ ਕੀਤੇ ਨੇ, ਉਹ ਕੈਂਡੀਡੇਟਸ ਬੁਲਾ ਕੇ ਸਾਰਿਆਂ ਦਾ ਜੇ ਤੱਥ ਸੁਣ ਲੈਂਦੇ। ਇਸ ਦੇ ਪਾਸੇ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ, ਰੂਲਿੰਗ ਗਰੁੱਪ ਆ। ਇਹ ਜੋ ਇਲੈਕਸ਼ਨ ਜਦੋਂ ਕੋਵਿਡ ਦੇ ਦੌਰਾਨ ਮਾਰਚ ਦੋ ਹਜ਼ਾਰ ਵੀਹ 'ਚ ਵੋਟਾਂ ਜਦੋਂ ਪੈਣੀਆਂ ਸੀ, ਇੱਕ ਸਾਲ ਲੇਟ ਹੋਈਆਂ ਸੀ। ਉਸ ਟਾਈਮ ਜਿਹੜੇ ਚੇਅਰਮੈਨ ਸੀ ਰਜੀਵ ਮਹਿਤਾ ਜੀ ਸੀ ਅਤੇ ਸੈਕਟਰੀ ਸੀਗੇ ਜਦੋਂ ਬੀ ਕੇ ਬੱਤਰਾ ਜੀ ਸੀ। ਮੇਰੇ ਕੋਲ ਰਿਟਨ ਚਿੱਠੀ ਹੈ, ਇਸ ਟਾਈਮ ਨਹੀਂ ਮੇਰੇ ਕੋਲ ਘਰ ਪਈ ਅਵੇਲੇਬਲ। ਉਸ ਟਾਈਮ ਜਦੋਂ ਸ਼ਹਿਰ ਦੇ ਮੌਜੂਦ ਬੰਦੇ ਸੀ ਜੇ ਕੇ ਵਰਮਾ ਜੀ, ਵਿਨੋਦ ਦੱਤ ਜੀ ਸੁਪਰ ਮਿਲਕ ਵਾਲੇ, ਸੀ ਏ ਕਪਿਲ ਦੇਵ ਚਿਕਰਸਲ ਜੀ, ਜਸਵੰਤ ਜੁਐਲਰਸ ਵਾਲੇ ਸੁਰਿੰਦਰ ਜੀ ਅਤੇ ਹੋਰ ਮੋਹਤਬਾਰ ਛੇ ਸੱਤ ਕੈਂਡੀਡੇਟ ਸੀ। ਜਦੋਂ ਇਹ ਦੁਬਾਰਾ ਇੱਕ ਸਾਲ ਬਾਅਦ ਵੋਟਾਂ ਪਈਆਂ ਸੀ, ਡਿਕਲੇਅਰ ਕੀਤਾ ਗਿਆ ਸੀ ਤੁਹਾਡਾ ਟੈਨਿਓਰ ਦੋ ਸਾਲ ਦੋ ਮਹੀਨੇ ਦਾ ਰਹਿ ਗਿਆ। ਇਹ ਜਨਵਰੀ ਦੋ ਹਜ਼ਾਰ ਤੇਈ 'ਚ ਵੋਟਾਂ ਡਿਊ ਸੀਗੀਆਂ। ਪਹਿਲਾਂ ਤਾਂ ਰੂਲਿੰਗ ਗਰੁੱਪ ਨੇ ਇੱਕ ਸਾਲ ਦੋ ਮਹੀਨੇ ਦੀ ਉੱਥੇ ਚੀਟਿੰਗ ਕੀਤੀ, ਇੱਕ ਸਾਲ ਲੇਟ ਇਲੈਕਸ਼ਨ ਕਰਾਏ। ਇਹਨਾਂ ਨੇ ਜਾਣ ਬੁੱਝ ਕੇ, ਇਤਿਹਾਸ 'ਚ ਪਹਿਲੀ ਵਾਰੀ ਹੋ ਰਿਹਾ ਸੀ ਵੀ ਇਕੱਤੀ ਮਾਰਚ ਦਾ ਦਿਨ ਰੱਖਿਆ। ਇਕੱਤੀ ਮਾਰਚ ਦੋ ਹਜ਼ਾਰ ਚੌਵੀ ਦਾ ਜੋ ਇਹਨਾਂ ਨੇ ਪੋਲਿੰਗ ਡੇਟ ਰੱਖੀ ਹੈ, ਜਾਣ ਬੁੱਝ ਕੇ ਰੱਖੀ, ਕਿਉਂਕਿ ਇਹਨਾਂ ਨੂੰ ਵੀ ਅੰਦਰ ਇਹ ਸੰਭਾਵਨਾ ਸੀ ਵੀ ਇਲੈਕਸ਼ਨ ਪੋਸਟਪੋਨ ਹੋਊਗਾ। ਜੇ ਐਸਡੀਐਮ ਸਾਹਿਬ ਸਾਰੇ ਕੈਂਡੀਡੇਟ ਦੀ ਮੀਟਿੰਗ ਬੁਲਾ ਲੈਂਦੇ ਤਾਂ ਸਾਡੀ ਗੱਲਾਂ ਨੂੰ ਸੁਣਦੇ, ਤਾਂ ਉਹ ਜ਼ਰੂਰ ਇਸ 'ਤੇ ਵਿਚਾਰ ਕਰਦੇ, ਬਿਨਾਂ ਸੋਚੇ ਡਿਸੀਜਨ ਹੋ ਗਿਆ। ਜਿਵੇਂ ਕਿ ਰਕੇਸ਼ ਗੋਇਲ ਜੀ ਨੇ ਦੱਸਿਆ, ਸਕੂਲ ਕਾਲਜ ਪਹਿਲਾਂ ਹੀ ਬਹੁਤ ਜ਼ਿਆਦਾ ਵਿੱਤੀ ਘਾਟੇ 'ਚ ਚਲੇ ਗਏ। ਅਸੀਂ ਤਾਂ ਐਸਡੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਿਵੇਂ ਤੁਸੀਂ ਪੋਸਟਪੋਨ ਕੀਤੇ ਨੇ, ਇਹਨਾਂ ਦਾ ਰਿਕਾਰਡ ਵੀ ਟੇਕ ਓਵਰ ਕਰ ਲਓ। ਇਹਦਾ ਰਿਕਾਰਡ ਦੇ ਵਿੱਚ ਵੀ ਜਿਹੜਾ ਫਾਈਨੈਂਸ਼ੀਅਲ ਰਿਕਾਰਡਸ ਨੇ, ਉਹਦੇ 'ਚ ਵੀ ਜਦ ਚਾਹੇ ਮਰਜ਼ੀ ਸਾਈਨ ਕਰੀ ਜਾਂਦੇ ਨੇ ਪੁਰਾਣੀ ਤਰੀਕਾਂ 'ਚ। ਇਹ ਤੁਸੀਂ ਰੂਲਿੰਗ ਗਰੁੱਪ ਨੂੰ ਖੁੱਲ੍ਹ ਦੇਤੀ।
ਜਿੱਥੇ ਤੱਕ ਪ੍ਰੋਗਰੈਸਿਵ ਪੈਨਲ ਫੋਰ ਐਜੂਕੇਸ਼ਨ ਦਾ, ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਭਾਜਪਾ ਸਮਰਥਿਤ ਇਹ ਪੈਨਲ ਆ। ਜੇ ਕੋਈ ਸਮਾਨ ਵਿਚਾਰਧਾਰਾ, ਸਾਡਾ ਕੋਈ ਆਪ ਨਾਲ ਸਮਝੌਤਾ ਨਹੀਂ ਸੀ, ਕੋਈ ਸਾਡਾ ਗਿਵ ਟੇਕ ਨਹੀਂ ਹੋਇਆ। ਹਮੇਸ਼ਾ ਹੀ ਪ੍ਰੋਗਰੈਸਿਵ ਪੈਨਲ ਫੋਰ ਐਜੂਕੇਸ਼ਨ ਦੇ ਵਿੱਚ ਬੀਜੇਪੀ ਨਾਲ ਸਮਰਥਿਤ ਕੈਂਡੀਡੇਟ ਲੜਦੇ ਰਹੇ ਨੇ ਅਤੇ ਨਾਲ ਇਹ ਵੀ ਟੀਚਾ ਰੱਖਦੇ ਨੇ ਵੀ ਸੰਸਥਾਵਾਂ ਦੇ ਵਿੱਚ ਜਾ ਕੇ ਕੋਈ ਪੋਲੀਟਿਕਸ ਨਹੀਂ ਕਰਨੀ।
ਡਾਲੀ ਜੀ, ਜਿੱਦਾਂ ਤੁਸੀਂ ਦੱਸਿਆ ਵੀ ਇੱਕ ਸਾਲ ਲੇਟ ਹੋ ਰਹੇ ਨੇ ਇਲੈਕਸ਼ਨ, ਜਾਂ ਇਹਨਾਂ ਨੇ ਇੱਕ ਸਾਲ ਵੱਧ ਮੇਨ ਚਲਾ ਰਹੇ ਆ ਸੰਸਥਾ, ਤੇ ਇਹ ਇਹਨੂੰ ਲੈ ਕੇ ਕੋਰਟ 'ਚ ਕਿਉਂ ਨਹੀਂ ਗਏ ਕੋਈ?
ਕੋਰਟ 'ਚ ਤਾਂ ਨਹੀਂ ਗਏ ਵੀ ਕੋਰਟ 'ਚ ਜਦੋਂ ਮੈਂ ਜਦੋਂ ਡਿਸੀਜਨ ਹੁੰਦਾ ਨਾ ਤਾਂ ਡਿਲੇ ਹੋ ਜਾਂਦਾ, ਜਾਂ ਡਿਲੇ ਹੁੰਦਾ ਸੰਸਥਾਵਾਂ ਹੋਰ ਸਫਰ ਕਰਨਗੀਆਂ। ਪਹਿਲਾਂ ਹੀ ਬਹੁਤ ਵੱਡਾ ਘਾਟਾ ਹੋ ਗਿਆ। ਇੱਕ ਰੂਲਿੰਗ ਗਰੁੱਪ ਨੂੰ ਸ਼ਹਿਰ ਉਸ ਦੀ ਜ਼ਿੰਮੇਵਾਰੀ ਤੋਂ ਨਿਪਟਾਉਣਾ ਚਾਹੁੰਦਾ, ਜੇ ਕੋਰਟ 'ਚ ਚਲੇ ਜਾਂਦੇ ਸੀ ਇਹ ਮਾਮਲਾ ਲਿੰਗਰ ਹੋਰ ਹੋਣਾ ਸੀ, ਇਹਨਾਂ ਇਹਨਾਂ ਨੂੰ ਹੋਰ ਟਾਈਮ ਮਿਲ ਜਾਣਾ ਸੀ, ਇਸ ਕਰਕੇ ਅਸੀਂ ਨਹੀਂ ਗਏ।
ਤੇ ਹੁਣ ਪੋਸਟਪੋਨ ਹੋਣ ਦਾ ਕਿਹਨੂੰ ਬੈਨੀਫਿਟ ਹੋਇਆ?
ਪੋਸਟਪੋਨ ਹੋਣ ਦਾ ਸਭ ਤੋਂ ਵੱਡਾ ਬੈਨੀਫਿਟ ਰੂਲਿੰਗ ਗਰੁੱਪ ਨੂੰ ਆ, ਹੋਰ ਮਨਮਾਨੀਆਂ ਕਰਨਗੇ ਉੱਥੇ। ਮਨਮਾਨੀਆਂ ਕਿਤ ਕਰ ਰਹੇ ਨੇ ਪਿਛਲੇ ਤਿੰਨ ਸਾਲ ਤੋਂ, ਇੱਕ ਸਾਲ ਦੋ ਮਹੀਨੇ ਇਹਨਾਂ ਨੇ ਐਕਸਟਰਾ ਲੈ ਲਏ। ਹੁਣ ਜਿਹੜੇ ਦੋ ਤਿੰਨ ਚਾਰ ਮਹੀਨੇ ਹੋਣਗੇ ਇਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ, ਜਿਵੇਂ ਰਕੇਸ਼ ਗੋਇਲ ਜੀ ਨੇ ਰੱਖਿਆ ਵੀ ਐਡਾ ਵੱਡਾ ਵਿੱਤੀ ਘਾਟਾ ਵਾ, ਅਤੇ ਉੱਥੇ ਹੋਰ ਮਨਮਾਨੀਆਂ ਹੋਣਗੀਆਂ।
ਤੇ ਰੂਲਿੰਗ ਗਰੁੱਪ ਨੇ ਐਲੀਗੇਸ਼ਨ ਲਗਾਏ ਨੇ ਵੀ ਇਹ ਸਰਕਾਰ ਵੱਲੋਂ ਜਾਂ ਜਿਵੇਂ ਐਮਐਲਏ ਸਾਹਿਬ ਦੀ ਸ਼ਹਿ ਤੇ ਜਿਹੜੇ ਪੋਸਟਪੋਨ ਕਰਵਾਏ ਗਏ ਨੇ, ਤੁਹਾਨੂੰ ਕੀ ਲੱਗਦਾ?
ਉਹ ਉਹਨਾਂ ਦੀ ਪੋਲੀਟੀਕਲ ਲੜਾਈ ਹੈ ਨਾ, ਸੋਹਣ ਸਾਹਿਬ ਜਿੱਤਣ ਵਾਲੇ ਨੇ, ਕੋਟਲੀ ਸਾਹਿਬ ਹਾਰਨ ਵਾਲੇ ਨੇ, ਉਹ ਆਪਣੀ ਪੋਲੀਟੀਕਲ ਲੜਾਈ ਨੂੰ ਕਾਲਜ 'ਚ ਲੈ ਕੇ ਆ ਰਹੇ ਨੇ।
ਤੇ ਦੂਜੇ ਪਾਸੇ ਉਹ ਕਹਿ ਰਹੇ ਨੇ ਵੀ ਪੋਲੀਟੀਕਲੀ ਜਿਹੜੀ ਚੀਜ਼ਾਂ ਨੇ ਉਹਨਾਂ ਨੂੰ ਪਾਸੇ ਰੱਖਿਆ ਜਾਵੇ ਇੰਸਟੀਟਿਊਸ਼ਨ ਤੋਂ।
ਉਹ ਸ਼ਹਿਰ ਵਾਸੀਆਂ ਨੂੰ ਭੁਲੇਖੇ 'ਚ ਰੱਖਦੇ ਨੇ। ਮਾਡਰਨ ਸਕੂਲ 'ਚ ਫੰਕਸ਼ਨ ਹੁੰਦੇ ਨੇ, ਏਐਸ ਕਾਲਜ ਦੇ ਵਿੱਚ ਫੰਕਸ਼ਨ ਹੁੰਦੇ ਨੇ, ਰੈਲੀ ਦਾ ਮੈਦਾਨ ਬਣਾ ਕੇ ਰੱਖਦੇ ਨੇ। ਪਹਿਲੀ ਵਾਰੀ ਇਤਿਹਾਸ 'ਚ ਤਿੰਨ ਸਾਲਾਂ 'ਚ ਹੋਇਆ ਵੀ ਕੋਈ ਫੰਕਸ਼ਨ ਰੱਖਿਆ ਜਾਂਦਾ ਤਾਂ ਸ਼ਹਿਰ ਦੇ ਵਿੱਚ ਲੱਖ ਲੱਖ ਰੁਪਈਏ ਦੀਆਂ ਐਡਾਂ ਲੱਗਦੀਆਂ ਨੇ, ਫਲੈਕਸਾਂ ਲੱਗਦੀਆਂ ਨੇ। ਐਨੂਅਲ ਫੰਕਸ਼ਨ ਦੀ ਪੇਰੈਂਟਸ ਆਉਂਦੇ ਨੇ, ਬੱਚੇ ਪੜ੍ਹਦੇ ਨੇ, ਲੱਖ ਲੱਖ ਰੁਪਏ ਦੀਆਂ ਇਹਨਾਂ ਨੇ ਫਲੈਕਸਾਂ ਲਵਾਈਆਂ ਨੇ। ਸਕੂਲ ਦੇ ਜੋ ਫਾਈਨੈਂਸ਼ੀਅਲ ਪੈਸੇ ਨੂੰ ਮਿਸਯੂਜ਼ ਕੀਤਾ। ਰੈਲੀ ਦਾ ਮੈਦਾਨ ਤੁਸੀਂ ਜਿਹੜੇ ਮਰਜ਼ੀ ਫੰਕਸ਼ਨ 'ਚ ਦੇਖ ਲਓ, ਰੈਲੀ ਦਾ ਮੈਦਾਨ ਤਾਂ ਇਹਨਾਂ ਨੇ ਰੂਲਿੰਗ ਗਰੁੱਪ ਨੇ ਬਣਾਇਆ ਹੋਇਆ। ਇਹ ਤਾਂ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਭੁਲੇਖੇ 'ਚ ਰੱਖਦੇ ਨੇ।
ਡਾਲੀ ਜੀ, ਤੁਹਾਡਾ ਫਾਈਨਲ ਡਿਸੀਜਨ ਹੈ ਵੀ ਤੁਸੀਂ ਬੀਜੇਪੀ ਇੰਡੀਵਿਜੂਅਲ ਲੜੇਗੀ ਇਲੈਕਸ਼ਨ ਜੀ? ਇਹ
ਕਿਆ ਕਹਿ ਰਹੇ ਹੋ ਸਰ?
ਵੀ ਤੁਹਾਡਾ ਇਹ ਬੀਜੇਪੀ ਇੰਡੀਵਿਜੂਅਲ ਇਲੈਕਸ਼ਨ ਲੜੇਗੀ, ਇਹਦੇ ਵਿੱਚ ਆਪ ਦਾ ਕੋਈ ਰੋਲ ਨਹੀਂ ਹੋਏਗਾ ਜੀ?
ਫਾਈਨਲ ਡਿਸੀਜਨ ਕੀ, ਭਾਜਪਾ ਹਮੇਸ਼ਾ ਹੀ ਇਕੱਲਾ ਇਲੈਕਸ਼ਨ ਲੜਦੀ ਹੈ ਜੀ।
ਨਹੀਂ, ਲੇਕਿਨ ਇਸ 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 ਵਾਰ ਤਾਂ
ਆਪ
ਇਸ
ਬੰਦੇ ਜਿਹੜੇ ਹੈ, ਕੁਝ ਛੇ ਬੰਦੇ ਜਿਹੜੇ ਹੈ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਗਏ ਸੀ।
ਕਿਹੜੇ ਕਿਹੜੇ ਜੀ?
ਸ਼ਹਿਰ ਦੇ ਵਿੱਚ ਪੂਰੀ ਚਰਚਾ ਸੀ ਜੀ।
ਨਹੀਂ ਨਹੀਂ ਸਰ, ਐਂ ਆ ਗੱਲ, ਜਿਹੜੇ ਕੋਈ ਛੇ ਬੰਦੇ ਜਦੋਂ ਲੜਦੇ ਸੀ, ਕਰਦੇ ਸੀ, ਜਿਹੜੇ ਮਰਜ਼ੀ ਕੈਂਡੀਡੇਟ ਦਾ ਤੁਸੀਂ ਨਾਂ ਲੈ ਕੇ ਪੁੱਛੋ, ਮੈਂ ਤੁਹਾਨੂੰ ਜਵਾਬ ਦਊਂਗਾ। ਰੁਪੇਸ਼ ਭਾਰਤੀ ਦੇ ਨਾਲ ਅਸੀਂ ਤਾਂ ਪੈਟ ਤੁਹਾਨੂੰ ਡਿਕਲੇਅਰ ਕਰਦੇ ਆ ਗੱਲ, ਸਾਡੇ ਵੱਲੋਂ ਕੋਈ ਡਿਕਲੇਅਰ ਨਹੀਂ ਹੋਇਆ।
ਹਲੇ ਤਾਂ ਪੈਨਲ ਹੀ ਡਿਕਲੇਅਰ ਨਹੀਂ ਹੋਇਆ, ਹਲੇ ਅਸੀਂ ਕੋਈ ਪੈਨਲ ਹੀ ਡਿਕਲੇਅਰ ਨਹੀਂ ਕੀਤਾ ਹੈਗਾ।
ਮੈਂ ਖੁਦ ਤਿੰਨ ਦਿਨ ਪਹਿਲਾਂ ਮੈਨੂੰ ਗਰੁੱਪ ਨੇ ਹੁਕਮ ਸੁਣਾਇਆ ਮੇਰੇ ਘਰ ਆ ਕੇ, ਮੈਂ ਅਤੇ ਮੇਰੀ ਵਾਈਫ ਬਿਮਾਰ ਆ, ਇਹਨਾਂ ਨੇ ਹੁਕਮ ਸੁਣਾਇਆ ਵੀ ਤੈਨੂੰ ਇਲੈਕਸ਼ਨ ਲੜਨਾ ਪੈਣਾ, ਮੈਂ ਤਿਆਰ ਹਾਂ।
ਕਿੰਨੇ ਮੈਂਬਰ ਲੜਨਗੇ ਇਸ ਵਾਰ ਤੁਹਾਡੇ ਭਾਜਪਾ ਵੱਲੋਂ?
ਜੋ ਹਾਲਾਤ ਨੇ, ਵੀਹ ਤੋਂ ਉੱਪਰ ਲਿਸਟ ਪਹੁੰਚ ਜਾਣੀ, ਇੱਕ ਦਿਨ ਦਾ ਨੋਮੀਨੇਸ਼ਨ ਪਿਆ ਹਾਲੇ।
ਤੇ ਹੁਣ ਨੈਕਸਟ ਸਟੈਪ ਕੀ ਹੋਏਗਾ?
ਪ੍ਰੋਗਰੈਸਿਵ ਪੈਨਲ ਫੋਰ ਐਜੂਕੇਸ਼ਨ ਹਮੇਸ਼ਾ ਭਾਜਪਾ ਦੇ ਝੰਡੇ ਥੱਲੇ ਇਲੈਕਸ਼ਨ ਲੜਦਾ ਰਿਹਾ, ਭਾਜਪਾ ਦੇ ਝੰਡੇ ਥੱਲੇ ਇਲੈਕਸ਼ਨ ਲੜੂ। ਨਾਲ ਇਹ ਟੀਚਾ ਹੋਊਗਾ ਸਕੂਲ ਕਾਲਜਿਸ ਦੇ ਵਿੱਚ ਇੱਕ ਪਰਸੈਂਟ ਕੋਈ ਭਾਜਪਾ ਦੀ ਪੋਲੀਟੀਕਲ ਐਕਟੀਵਿਟੀਜ਼ ਉੱਥੇ ਨਾ ਹੋਈਆਂ ਨੇ, ਨਾ ਹੋਣ ਦੇਵਾਂਗੇ। ਸਿਰਫ ਸੰਸਥਾਵਾਂ ਦਾ ਭਲਾ ਕਰਨ ਲਈ ਇਲੈਕਸ਼ਨ ਲੜਦੀ ਹੈ ਪ੍ਰੋਗਰੈਸਿਵ ਪੈਨਲ।
ਕੀ ਮੁੱਦੇ ਲੈ ਕੇ ਆਉਂਗੇ ਇਸ ਵਾਰ ਜਿਹੜੇ ਹੈ ਇਲੈਕਸ਼ਨ, ਕਿਉਂਕਿ ਪਹਿਲਾਂ ਵੀ ਜਿਹੜੀ ਹੈ ਭਾਜਪਾ ਅ, ਕਾਬਜ਼ ਹੋ ਚੁੱਕੀ ਹੈ? ਕੀ
ਸਭ ਤੋਂ ਬੜਾ ਮੁੱਦਾ ਤਾਂ ਇਹੀ ਆ ਸਰ, ਸਾਰੇ ਜੋ ਮੈਂਬਰ ਨੇ ਪੜ੍ਹੇ ਲਿਖੇ ਨੇ, ਇੰਡਸਟਰੀਲਿਸਟ ਨੇ, ਵੀ ਸਕੂਲ ਕਾਲਜਾਂ ਨੂੰ ਘਾਟੇ ਚੋਂ ਕੱਢਣਾ, ਘਾਟੇ ਤੋਂ ਘਾਟਾ ਵੱਧ ਰਿਹਾ। ਇਹਨਾਂ ਦੀ ਆਪਣੀ ਜੇਬ ਚੋਂ ਪੈਸੇ ਜਾਂਦੇ ਤਾਂ ਘਾਟਾ ਮਹਿਸੂਸ ਹੁੰਦਾ। ਸਕੂਲ ਦੇ ਧਨ ਨੂੰ ਬੇਗਾਨਾ ਧਨ ਸਮਝ ਕੇ ਖਰਚ ਰਹੇ ਨੇ, ਕਾਲਜਿਸ ਦੇ ਧਨ ਨੂੰ ਬੇਗਾਨਾ ਧਨ ਸਮਝ ਕੇ ਖਰਚਿਆ ਰਿਹਾ। ਦਰਦ ਨਹੀਂ ਹੁੰਦਾ ਇਹਨਾਂ ਨੂੰ ਪੈਸੇ ਦਾ? ਜੇ ਆਪਣਾ ਪੈਸਾ ਸਮਝੋ ਵੀ ਮੇਰੀ ਇਹ ਆਪਣੀ ਸੰਪਤੀ ਦੇ ਵਾਂਗ ਮੈਂ ਸਕੂਲ ਕਾਲਜ ਦੀ ਸੰਪਤੀ ਨੂੰ ਸੰਭਾਲ ਕੇ ਰੱਖਣਾ ਐ, ਪੈਸੇ ਨੂੰ ਟੀਚਰਸ ਨੂੰ ਤਨਖਾਹ ਦੇਣੀ ਆ, ਜਿਵੇਂ ਛੇ ਮਹੀਨੇ ਵੂਮਨ ਕਾਲਜ ਦੀ ਤਨਖਾਹ ਦਿੱਤੀ, ਰਿਟਾਇਰਲ ਬੈਨੀਫਿਟ, ਜੋ ਰਕੇਸ਼ ਗੋਇਲ ਜੀ ਮੇਰੇ ਵੱਡੇ ਵੀਰ ਨੇ ਦੱਸਿਆ ਵੀ ਐਂ ਇਹਨਾਂ ਨੇ ਸੈਲਰੀਆਂ ਲਈ ਮਿਸਯੂਜ਼ ਕਰ ਲਏ। ਤੁਸੀਂ ਭਾਜਪਾ ਸਮਰਥਿਤ ਪੈਨਲ ਨੂੰ, ਸ਼ਹਿਰ ਵਾਸੀਆਂ ਨੂੰ ਅਪੀਲ ਆ, ਸੱਚਾ ਲੈ ਇਹਨਾਂ ਦੇ ਪੂਰੇ ਘਪਲੇ ਕੱਢ ਕੇ ਰੱਖਾਂਗੇ। ਮੈਂ ਚੈਲੰਜ ਕਰਦਾ ਪ੍ਰਧਾਨ ਤੇ ਜਨਰਲ ਸੈਕਟਰੀ ਨੂੰ, ਜਿਹੜੇ ਮਰਜ਼ੀ ਸਟੇਜ 'ਤੇ ਇਹਨਾਂ ਨੇ ਸਾਨੂੰ ਡਿਸਕੁਆਲੀਫਾਈਡ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਨਾਲ ਹੁਣੇ ਇੱਕ ਮਿੰਟ ਦੇ ਜਿਹੜੇ ਮਰਜ਼ੀ ਮੁੱਦੇ 'ਤੇ ਬਹਿਸ ਕਰ ਲੈਣ, ਮੈਂ ਇਹਨਾਂ ਦੇ ਘਪਲੇ ਉਧੇੜ ਉਧੇੜ ਕੇ ਖੋਲ੍ਹ ਦੂੰਗਾ ਜੋ ਇਹਨਾਂ ਨੇ ਕੀਤੇ ਨੇ।
Thank you.